ਕੀ ਤੁਸੀਂ ਵਿਚੋਲਾ ਸ਼ਬਦ ਸੁਣਿਆ? ਜ਼ਰੂਰ ਸੁਣਿਆ ਹੋਊਗਾ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਵਿਚੋਲੇ ਤੋਂ ਬਗੈਰ ਵਿਆਹ ਹੁੰਦਾ ਹੀ ਨਹੀਂ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਜਿੱਥੇ ਕੁੜੀ ਤੇ ਮੁੰਡਿਆਂ ਦੀ ਚੰਗੇ ਰਿਸ਼ਤਿਆਂ ਦੀ ਘਾਟ ਹੋ ਚੁੱਕੀ ਹੈ, ਉੱਥੇ ਵਿਚੋਲਾ ਹੀ ਮੂਹਰੇ ਆਉਂਦਾ ਹੈ ਤੇ ਰਿਸ਼ਤੇ ਕਰਾਉਂਦਾ ਹੈ। ਪਰ ਤੁਹਾਨੂੰ ਪਤਾ ਕਿ ਆ ਵਿਚੋਲਾ ਸ਼ਬਦ ਐਕਚੁਅਲ ਦੇ ਵਿੱਚ ਇਹਦਾ ਮਤਲਬ ਕੀ ਆ? ਵਿੱਚ ਪਲੱਸ ਓਲਾ, ਮਤਲਬ ਵਿਚੋਲੇ ਦਾ ਮਤਲਬ ਇਹ ਹੈਗਾ ਵਿੱਚ ਪਲੱਸ ਓਲਾ। ਜਿਹੜਾ ਬੰਦਾ ਦੋਨੇ ਧਿਰਾਂ ਦੀਆਂ ਗੱਲਾਂ ਦਾ ਵਿੱਚ ਓਲਾ ਰੱਖਦਾ ਹੋਵੇ, ਉਹਨੂੰ ਅਸੀਂ ਕਹਿੰਦੇ ਵਿਚੋਲਾ। ਉਹਨੇ ਨਾ ਕੁੜੀ ਵਾਲਿਆਂ ਦੀ ਕੋਈ ਗੱਲ ਦੱਸਣੀ ਜਿਹੜੀ ਕਿ ਨੈਗੇਟਿਵ ਹੋਵੇ, ਜਾਂ ਮੁੰਡਿਆਂ ਵਾਲਿਆਂ ਦੀ ਕੋਈ ਗੱਲ ਦੱਸਣੀ ਜਿਹੜੀ ਨੈਗੇਟਿਵ ਹੋਵੇ, ਉਹ ਵਿੱਚ ਓਲਾ ਜ਼ਰੂਰ ਰੱਖਦਾ। ਉਹਨੇ ਆਪਣਾ ਫਾਇਦਾ ਦੇਖਣਾ ਹੁੰਦਾ, ਉਹਦਾ ਫਾਇਦਾ ਹੋਣਾ ਚਾਹੀਦਾ, ਉਹਦੇ ਪੈਸੇ ਬਣਨੇ ਚਾਹੀਦੇ ਦੋਨੇ ਪਾਸੋਂ। ਜਿਹੜੀ ਨੈਗੇਟਿਵ ਚੀਜ਼ ਹੈਗੀ ਆ, ਉਹਨੂੰ ਛੱਡ ਦਿਓ, ਉਹ ਬਾਅਦ 'ਚ ਪਤਾ ਲੱਗਦਾ ਹੈਗਾ। ਮੋਸਟਲੀ ਵਿਚੋਲੇ ਇਹੀ ਚੀਜ਼ਾਂ ਕਰਦੇ ਨੇ। ਇਸ ਕਰਕੇ ਇਸ ਸ਼ਬਦ ਦਾ ਮਤਲਬ ਹੀ ਇਹ ਹੈਗਾ, ਵਿੱਚ ਪਲੱਸ ਓਲਾ, ਵਿਚੋਲਾ।